ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੇ। ਗੁਰਬਾਣੀ ਕਹੈ ਸੇਵਕ ਜਨ ਮਾਨੇ, ਪਰਤੱਖ ਗੁਰੂ ਨਿਸਤਾਰੇ, ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ ਜੀ। ਬੋਲਣਾ ਜੀ ਸਤਿਨਾਮ, ਸਤਿਨਾਮ ਸ੍ਰੀ ਵਾਹਿਗੁਰੂ। ਅੱਜ ਖਾਲਸੇ ਦਾ, ਅੱਜ ਖਾਲਸੇ ਦਾ, ਅੱਜ ਖਾਲਸੇ ਦਾ ਪ੍ਰਗਟ ਦਿਹਾੜਾ,
ਰਲ ਕੇ ਮਨਾਈਏ ਸੰਗਤੇ।
ਉਹਨਾਂ ਬਾਜਾਂ ਵਾਲੇ ਮਾਹੀ ਦਾ ਦੀਦਾਰਾ,
ਦਰਸ਼ਨ ਪਾਈਏ ਸੰਗਤੇ।
ਅੱਜ ਖਾਲਸੇ ਦਾ ਪ੍ਰਗਟ ਦਿਹਾੜਾ,
ਓ ਰਲ ਕੇ ਮਨਾਈਏ ਸੰਗਤੇ, ਓ ਰਲ ਕੇ ਮਨਾਈਏ ਸੰਗਤੇ।
ਖੰਡੇ ਵਾਲੀ ਪੌਲ ਦਿੱਤੀ ਬਾਜਾਂ ਵਾਲੇ ਮਾਹੀ ਨੇ।
ਸ਼ੇਰਾਂ ਦੀ ਹੈ ਕੌਮ ਸਾਡੀ, ਸੰਤ ਸਿਪਾਹੀ ਨੇ।
ਖੰਡੇ ਵਾਲੀ ਪੌਲ ਦਿੱਤੀ ਬਾਜਾਂ ਵਾਲੇ ਮਾਹੀ ਨੇ।
ਸ਼ੇਰਾਂ ਦੀ ਹੈ ਕੌਮ ਸਾਡੀ, ਸੰਤ ਸਿਪਾਹੀ ਨੇ।
ਦਿੱਤਾ ਖਾਲਸੇ ਨੂੰ, ਦਿੱਤਾ ਖਾਲਸੇ ਨੂੰ, ਓ ਦਿੱਤਾ ਖਾਲਸੇ ਨੂੰ ਰੂਪ ਹੈ ਨਿਆਰਾ।
ਦਰਸ਼ਨ ਪਾਈਏ ਸੰਗਤੇ।
ਉਹਨਾਂ ਬਾਜਾਂ ਵਾਲੇ ਮਾਹੀ ਦਾ ਦੀਦਾਰਾ,
ਦਰਸ਼ਨ ਪਾਈਏ ਸੰਗਤੇ।
ਅੱਜ ਖਾਲਸੇ ਦਾ ਪ੍ਰਗਟ ਦਿਹਾੜਾ,
ਓ ਰਲ ਕੇ ਮਨਾਈਏ ਸੰਗਤੇ।
ਰਲ ਕੇ ਮਨਾਈਏ ਸੰਗਤੇ।
ਭਰ ਭਰ ਕੇ ਮੋਹਰਿਆਂ ਦੇ ਦਿੱਤੇ ਸੀ ਸਾਨੂੰ।
ਵਾਹ ਬਈ।
ਸਿੰਘ ਨੇ ਕਿਹਾ, ਮਹਾਰਾਜ, ਸਾਨੂੰ ਤੁਹਾਡੇ ਤੋਂ ਬਾਅਦ ਹਾਥੀ ਤੇ ਮੋਹਰਾਂ ਕੌਣ ਦਊ? ਕਹਿੰਦਾ, ਮੇਰਾ ਖਾਲਸਾ ਰਜਾਊ ਤੁਹਾਨੂੰ। ਇਹ ਕਰਕੇ ਸਾਰੀਆਂ ਸੰਗਤਾਂ ਨੇ ਮਾਣ ਤਾਣ ਵੀ ਕਰਨਾ। ਆਰਾਮ ਦੇ ਨਾਲ ਬਹਿ ਕੇ ਅਸੀਂ ਇਹ ਟੀਵੀਆਂ 'ਚ ਦੇਖੀਦਾ, ਮੋਬਾਈਲਾਂ 'ਚ ਦੇਖੀਦਾ, ਯੂਟਿਊਬ ਤੇ, ਉਹ ਜਥਾ ਵੀ ਸਾਡੇ ਕੋਲ ਪਹੁੰਚਾ ਤੇ ਵਾਹਿਗੁਰੂ ਕਿਰਪਾ ਕਰੇ।
ਸਤਿਨਾਮ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵਹਿ ਪ੍ਰਗਟਿਆ ਮਰਦ ਅਗੰਮੜਾ, ਵਹਿ ਪ੍ਰਗਟਿਆ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਜੋ ਤੋ ਪ੍ਰੇਮ ਖੇਲਨ ਕਾ ਚਾਉ, ਜੋ ਤੋ ਪ੍ਰੇਮ ਖੇਲਨ ਕਾ ਚਾਉ, ਸਿਰ ਦਰ ਤਲੀ ਗਲੀ ਮੇਰੀਆ, ਨਿਤ ਮਾਰਗ ਪੈਰ ਧਰੀਜੈ, ਨਿਤ ਮਾਰਗ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ। ਤੁਧ ਅੱਗੇ ਅਰਦਾਸ ਹਮਾਰੀ, ਜੀਉ ਸਭ ਤੇਰਾ। ਕਹੁ ਨਾਨਕ ਸ਼ਬਦ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈਂ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ।
ਹੋ ਚੜ੍ਹਦੀ ਕਲਾ ਚ ਖਾਲਸਾ ਹੈ ਰਣ ਗੱਜਿਆ।
ਚੜ੍ਹਦੀ ਕਲਾ ਚ ਖਾਲਸਾ ਹੈ ਰਣ ਗੱਜਿਆ।
ਹੋ ਚੜ੍ਹਦੀ ਕਲਾ ਚ ਖਾਲਸਾ ਹੈ ਰਣ ਗੱਜਿਆ।
ਵੇਖ ਮੌਤ ਮੂਹਰੇ ਵੈਰੀ ਰਣ ਛੱਡ ਭੱਜਿਆ।
ਚੜ੍ਹਦੀ ਕਲਾ ਚ ਖਾਲਸਾ ਹੈ ਰਣ ਗੱਜਿਆ।
ਵੇਖ ਮੌਤ ਮੂਹਰੇ ਵੈਰੀ ਰਣ ਛੱਡ ਭੱਜਿਆ।
ਉਹ ਸਦਾ ਗੂੰਜਦਾ, ਸਦਾ ਗੂੰਜਦਾ, ਉਹ ਸਦਾ ਗੂੰਜਦਾ ਸਿੰਘਾਂ ਦਾ ਜੈਕਾਰਾ।
ਦਰਸ਼ਨ ਪਾਈਏ ਸੰਗ ਤੇ।
ਅੱਜ ਖਾਲਸੇ ਦਾ ਪ੍ਰਗਟ ਦਿਹਾੜਾ।
ਰਲ ਕੇ ਮਨਾਈਏ ਸੰਗ ਤੇ।
ਅੱਜ ਖਾਲਸੇ ਦਾ ਪ੍ਰਗਟ ਦਿਹਾੜਾ, ਉਹ ਰਲ ਕੇ ਮਨਾਈਏ ਸੰਗ ਤੇ।